बोलिए गौ माता की। जो गौशाला बनने जा रही।
जो यात्रा लाए हैं जो आत्म राम की अरे यात्रा लाए हैं जो आत्म राम की नमन यात्रा लाए हैं। सब मिलके उनके साथ, सब मिलके उनके साथ जय जयकार बुलाएंगे। सब मिलके उनके साथ जय जयकार बुलाएंगे। जो आत्म राम की नमन यात्रा लाए हैं, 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 सब मिलके।
जी पहुंचे हैं, उनका स्वागत है। के के सूरी जी, मेरे बड़े भाई हरमन सूरी जी पहुंचे हैं, उनका बहुत बहुत स्वागत है। तो आइए।
कपिल भाई। हाँ जी, सामने ਇੱਧਰ ਆ ਜਾਓ ਜੀ, ਇੱਧਰ ਆ ਜਾਓ, ਇੱਧਰ ਆ ਜਾਓ, ਹਾਂ।
भूपेश जैन वो मंच पर आ जाएं।
ਪੰਜਾਬ ਉਸ ਹਾਲਾਤਾਂ ਚੋਂ ਕੱਢਿਆ, ਇਹ ਸਾਰੇ ਉਹ ਚਿਹਰੇ ਨੇ ਜਿਹੜੇ ਖੜੇ ਨੇ। ਇਸ ਕਰਕੇ ਮੈਂ ਤਾਂ ਇਹਨਾਂ ਦਾ ਬੱਚਾ ਏ, ਤੁਹਾਡਾ ਬੱਚਾ, ਇਹਨਾਂ ਦਾ ਭਰਾ ਏ, ਤੇ ਨਵੀਂ ਪੀੜ੍ਹੀ ਵੀ ਆਈ ਉੱਥੇ ਇਕੱਠੇ ਹੋਵਾਂਗੇ। ਦਸ ਲੱਖ ਲਾਈ ਚਾਹੀਦਾ, ਪੰਦਰਾਂ ਲੱਖ ਚਾਹੀਦਾ, ਜੋ ਵੀ।
ਬਹੁਤ ਧੰਨਵਾਦੀ ਹਾਂ ਅਸੀਂ ਲੁਧਿਆਣਾ ਨਿਵਾਸੀਆਂ ਦਾ, ਜਿਨ੍ਹਾਂ ਨੇ ਐਡਾ ਵਧੀਆ ਅਰੇਂਜਮੈਂਟ ਕੀਤਾ। ਇੱਕ ਸੌ ਤੇਈ ਸਟਾਲ ਲਾ ਕੇ ਲੋਕਾਂ ਨੇ ਇਸ ਰਥ ਯਾਤਰਾ ਦਾ ਸਵਾਗਤ ਕੀਤਾ। ਮੈਂ ਧੰਨਵਾਦ ਕਰਦਾ ਪੂਰੇ ਲੁਧਿਆਣਾ ਨਿਵਾਸੀਆਂ ਦਾ, ਜੋ ਉਹਨਾਂ ਦਾ ਪਿਆਰ ਆਤਮ ਪ੍ਰਭੂ ਦੇ ਪ੍ਰਤੀ ਸੀ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਭੋਲੇ ਬਾਬਾ ਰਤਨ ਮੁਨੀ ਯੁਵਾ ਸੰਘ, ਮਾਂ ਵੈਸ਼ਨੋ ਦੇਵੀ ਚੈਰੀਟੇਬਲ ਔਰ ਨਿਊ ਯੰਗ ਵੈਸ਼ਨੋ ਕਲੱਬ ਵੱਲੋਂ ਉਹਨਾਂ ਦਾ ਹਾਰਦਿਕ ਹਾਰਦਿਕ ਧੰਨਵਾਦ।
ਅੱਜ ਆਤਮ ਨਮਨ ਯਾਤਰਾ, ਵਿਸ਼ਾਲ ਸ਼ੋਭਾ ਯਾਤਰਾ ਜੋ ਘੰਟਾ ਘਰ ਤੋਂ ਸਟਾਰਟ ਹੋ ਕੇ ਗਊਸ਼ਾਲਾ ਗਊ ਘਾਟ ਆਪਣਾ ਜਿੱਥੇ ਆਤਮਾ ਰਾਮ ਜੀ ਸਾਡੇ ਉਹਨਾਂ ਦੀ ਸਮਾਧ ਹੈ, ਉੱਥੇ ਸਮਾਪਨ ਹੋਊਗਾ। ਵਿਸ਼ਾਲ ਸ਼ੋਭਾ ਯਾਤਰਾ ਅੱਜ ਇਹ ਸਾਡੇ new young five star club ਦੁਆਰਾ ਔਰ ਭੋਲੇ ਬਾਬਾ ਰਤਨ ਮੁਨੀ ਜੈਨ ਯੁਵਾ ਸੰਘ ਦੁਆਰਾ ਜੀ ਨਿਕਾਲੀ ਗਈ। ਸਾਡੇ ਵੱਡੇ ਭਾਜੀ ਰਜੇਸ਼ ਜੈਨ ਬੋਬੀ ਜੀ, ਸਚਿਨ ਜੈਨ ਜੀ, ਰਜੇਸ਼ ਜੈਨ, ਮੋਨਿਕਾ ਜੀ, ਸਾਰੀ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਤਰੀਕੇ ਨਾਲ ਇਹ ਯਾਤਰਾ ਨਿਕਾਲੀ ਹੈ। ਸਾਡੇ ਬਾਬਾ ਜੀ ਐਜ਼ ਐਂਕਰ ਇਸ ਯਾਤਰਾ ਦੇ ਵਿੱਚ।
ਵਿੱਚ ਇਸ ਆਪਣਾ ਸਭ ਨੂੰ ਰੂਬਰੂ ਕਰਾਉਂਦੇ ਜਾ ਰਹੇ ਹੈ। ਔਰ ਅੱਜ ਇੱਥੇ ਸਾਡੇ ਹੈਪੀ ਭਨੋਟ ਜੀ ਔਰ ਸਾਡੇ ਵੱਡੇ ਭਾਜੀ ਵਰਿੰਦਰ ਭਨੋਟ ਜੀ ਦੁਆਰਾ ਇੱਕ ਵਿਸ਼ਾਲ ਲੰਗਰ ਦਾ ਆਯੋਜਨ ਕੀਤਾ ਗਿਆ, ਜੋ ਤੁਸੀਂ ਦੇਖ ਹੀ ਰਹੇ ਹੋ। ਰਾਜਮਾ ਚਾਵਲ, ਕੜੀ ਚਾਵਲ ਔਰ ਬਹੁਤ ਤਰ੍ਹਾਂ ਦੀ ਇੱਥੇ ਵੈਰਾਈਟੀ ਵੰਡੀ ਗਈ ਤੇ ਇਸ ਤਰ੍ਹਾਂ ਹੀ ਇਹ ਯਾਤਰਾ ਨਿਕਲਦੀ ਰਹਿਣ, ਸਭ ਸਮਾਜਿਕ ਭਾਈਚਾਰਾ ਆਪਸ ਬਣਿਆ ਰਹੇ, ਇਹੀ ਸਾਡਾ ਵਰਤ ਹੈ।
ਹਾਂਜੀ, ਅੱਜ ਜਿਹੜੀ ਕਿ ਤੁਸੀਂ ਦੇਖ ਰਹੇ ਹੋ, ਜੈਨ ਸਮਾਜ, ਮੇਰਾ ਛੋਟਾ ਵੀਰ ਰਜੇਸ਼ ਜੈਨ ਬੋਵੀ, ਜਿਹੜਾ ਕਿ ਸਾਡੇ ਲੁਧਿਆਣਾ ਦਾ ਪ੍ਰਸਿੱਧ ਸਮਾਜ ਸੇਵਕ, ਖੂਨਦਾਨ ਕੈਂਪ ਲਗਾਏ ਜਾਂਦੇ ਨੇ, ਚੈਰੀਟੇਬਲ ਹਸਪੀਟਲ ਬਣਾਏ ਜਾ ਰਹੇ ਨੇ, ਔਰ ਅੱਜ ਉਹਨਾਂ ਦੇ ਵੱਲੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਜੋ ਕਿ ਨਿਕਲੀ ਹੈ ਘੰਟਾ ਘਰ ਚੌਂਕ 'ਚ, ਜ਼ੋਰਦਾਰ ਸਵਾਗਤ, ਪੂੜੀਆਂ ਦਾ ਲੰਗਰ, ਥਾਂ ਥਾਂ ਹਜ਼ਾਰਾਂ ਸਟਾਲਾਂ 'ਚ ਲੱਗੇ ਨੇ ਔਰ ਪੂਰਾ ਸਮਾਜ ਅੱਜ ਖੁਸ਼ੀਆਂ ਮਨਾ ਰਿਹਾ। ਜੈ ਸ਼੍ਰੀ ਰਾਮ।